ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੇਰੇ ਨਾਲ ਕੁਝ RTI ਜਿਹੜੇ ਐਕਟਿਵਿਸਟ ਨੇ ਪੰਜਾਬ ਦੇ, ਬਹੁਤ ਸਾਰੇ ਵਿੱਚੋਂ ਵਕੀਲ ਸਾਹਿਬ ਨੇ, ਕਾਹਲੋਂ ਸਾਹਿਬ ਨੇ, ਇੱਧਰ ਸਰਦਾਰ ਤਜਿੰਦਰ ਸਿੰਘ ਜੀ ਐਡਵੋਕੇਟ ਨੇ, ਸਰਦਾਰ ਜਸਵੀਰ ਸਿੰਘ ਜੀ ਲੁਧਿਆਣੇ ਤੋਂ, ਤੇ ਇੱਦਾਂ ਇਹ ਸਾਰੇ RTI activist ਅੱਜ ਕੱਲਾ RTI act ਦਾ 2003 ਦਾ ਜੋ ਘਾਣ ਕੀਤਾ ਆ ਭਗਵੰਤ ਮਾਨ ਸਰਕਾਰ ਨੇ, ਉਹਦੇ ਬਾਰੇ ਤੁਹਾਡੇ ਨਾਲ ਸੰਖੇਪ ਚਰਚਾ ਕਰਨੀ, ਸਾਡੇ ਨਾਲ ਬਣੇ ਰਹੋ। ਆਪਾਂ ਸਾਰੇ ਜਾਣਦੇ ਕਿ ਕਾਂਗਰਸ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਦੇ ਵੇਲੇ 2003 ਚ ਰਾਈਟ ਟੂ ਇਨਫੋਰਮੇਸ਼ਨ ਐਕਟ ਬਣਿਆ ਸੀਗਾ। RTI act ਦਾ ਮਤਲਬ ਇਹ ਹੈਗਾ ਕਿ ਜੋ ਸਰਕਾਰਾਂ ਗੁਪਤ ਕਰਦੀਆਂ ਸੀ ਪਹਿਲਾਂ ਕੰਮ, ਉਹਦੀ ਕਿਸੇ ਵੀ ਸੱਜਣ ਨੂੰ ਕਿਸੇ ਲੈਵਲ ਦੇ ਉੱਤੇ ਤੁਸੀਂ ਅਰਜ਼ੀ ਪਾ ਕੇ ਕੋਈ ਵੀ ਜਾਣਕਾਰੀ ਸਰਕਾਰਾਂ ਕੋਲੋਂ ਲੈ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਸੀ ਕਿ ਸਰਕਾਰ ਡਰਦੀ ਸੀਗੀ ਕੋਈ ਗਲਤ ਕੰਮ ਕਰਨ ਤੋਂ, ਕੋਈ ਘਪਲਾ ਕਰਨ ਤੋਂ। ਉਹਨਾਂ ਨੂੰ ਲੱਗਦਾ ਸੀਗਾ ਕਿ ਜੇ ਕਿਸੇ RTI activist ਨੇ ਇਹ ਸਾਰੀ ਜਾਣਕਾਰੀ ਸਾਡੇ ਕੋਲੋਂ ਲੈ ਲਈ ਤੇ ਕੱਲ੍ਹ ਨੂੰ ਇਸ ਸਾਰੀ ਗੱਲ ਦੇ ਵਿੱਚ ਅਸੀਂ ਫਸ ਜਾਵਾਂਗੇ, ਕੋਈ ਇਨਕੁਆਇਰੀ ਹੋ ਜੂਗੀ। ਔਰ ਜਿਸ ਬੋਕਰ ਪਾਰਟੀ ਦੀ ਸਰਕਾਰ ਨੇ ਇਹਦਾ ਸਭ ਤੋਂ ਜ਼ਿਆਦਾ ਦੇਸ਼ ਵਿੱਚ ਨੁਕਸਾਨ ਕੀਤਾ, ਇਹਨਾਂ ਦਾ ਜਿਹੜਾ ਅਖੌਤੀ ਮੁਖੀਆ ਅਰਵਿੰਦ ਕੇਜਰੀਵਾਲ, ਉਹ ਪਹਿਲਾਂ ਸ਼ੁਰੂ ਸ਼ੁਰੂ ਵਿੱਚ ਆਪ RTI activist ਸੀਗਾ, ਸ਼ਾਇਦ ਸੈਂਕੜੇ ਹਜ਼ਾਰਾਂ ਅਰਜ਼ੀਆਂ ਪਾਈਆਂ, ਬਲਕਿ ਇੱਕ ਵਾਰ ਇਹਨੂੰ ਮੈਗਸੈਸੀ ਅਵਾਰਡ ਹੈ ਇੰਟਰਨੈਸ਼ਨਲ, ਉਹ ਅਵਾਰਡ ਨਾਲ ਵੀ ਨਵਾਜਿਆ ਗਿਆ। ਹੁਣ ਤੁਸੀਂ ਸੋਚੋ ਕਿ ਜਿਹੜਾ ਖੁਦ ਐਕਟਿਵਿਸਟ ਰਿਹਾ ਹੋਵੇ, ਜਿਹਨੇ RTI ਦਾ ਪੂਰਾ ਸਹਾਰਾ ਲੈ ਕੇ ਆਪਣੀ ਰਾਜਨੀਤੀ ਚਮਕਾਈ ਹੋਵੇ, ਆਪਣੀ ਛਵੀ ਚਮਕਾਈ ਹੋਵੇ, ਜਦੋਂ ਉਹਦੀ ਸਰਕਾਰ ਪੰਜਾਬ ਦੇ ਵਿੱਚ ਬਣ ਜੇ ਤਾਂ ਇਹਨਾਂ ਨੇ ਟੋਟਲ ਬਲੌਕ ਕਰਤਾ, ਜਿਹਨੂੰ ਪੰਜਾਬੀ 'ਚ ਕਹਿੰਦੇ ਬੇੜਾ ਗਰਕ ਕਰ ਦਿੱਤਾ RTI act ਦਾ। ਸ਼ੁਰੂਆਤੀ ਸੁਣੋ ਕਿ RTI act ਦਾ ਇੱਕ ਕਮਿਸ਼ਨ ਬਣਿਆ ਹੋਇਆ ਸਟੇਟ ਲੈਵਲ ਦੇ ਉੱਤੇ, ਉਹਦੇ ਵਿੱਚ ਘੱਟੋ ਘੱਟ 10 RTI commissioners ਚਾਹੀਦੇ ਨੇ। ਉਸ ਦੀ ਸਟਰੈਂਥ ਵਧਾ ਕੇ ਤੁਸੀਂ 15 ਕਰ ਸਕਦੇ ਹੋ। ਇਹ ਸਰਕਾਰ ਨੇ ਕਦੀ ਤਾਂ ਹੋਇਆ ਹੀ ਨਹੀਂ ਮਗਰਲੀਆਂ ਸਰਕਾਰਾਂ 'ਚ, ਇਹਨਾਂ ਨੇ ਸਿਰਫ ਇਸ ਵਕਤ ਚਾਰ RTI commissioner appoint ਕੀਤੇ ਨੇ, ਇੱਕ ਜਿਹੜਾ ਮੇਨ ਹੈੱਡ ਹੈ ਤੇ ਤਿੰਨ ਬੰਦੇ ਉਹਦੇ ਨਾਲ ਹੋਰ ਲਾ ਕੇ ਚਾਰ ਬੰਦੇ ਨੇ ਸਿਰਫ। ਬਾਕੀ ਸਾਰੀਆਂ ਪੋਸਟਾਂ ਪਿਛਲੇ 3 ਸਾਲ ਤੋਂ ਖਾਲੀ ਪਈਆਂ ਨੇ। ਔਰ ਮੈਨੂੰ ਇਹਨਾਂ ਸਾਰਿਆਂ ਨੇ ਵੀ ਦੱਸਿਆ, ਮੈਨੂੰ ਵੀ ਪਤਾ ਸੀਗਾ, 18,000 RTI applications ਦੀ ਪੈਂਡੈਂਸੀ RTI commission Chandigarh level ਦੇ ਉੱਤੇ ਪੈਂਡਿੰਗ ਆ। ਜਿਹੜੀਆਂ ਥੱਲੇ ਅਰਜ਼ੀਆਂ ਨੇ, ਉਹ ਪਤਾ ਨਹੀਂ ਕਿੰਨੀਆਂ ਸੈਂਕੜੇ ਹਜ਼ਾਰਾਂ ਲੱਖਾਂ ਰੁਲਦੀਆਂ ਪਈਆਂ ਨੇ। ਆਪਾਂ ਸਭ ਨੂੰ ਪਤਾ ਕਿ ਤੁਹਾਨੂੰ ਪਹਿਲਾਂ ਕੋਈ RTI ਤੁਸੀਂ ਲੈਣੀ ਆ, ਫਰਜ਼ ਕਰੋ ਕਿਸੇ ਸਰਪੰਚ ਦੇ 5 ਸਾਲ ਦੇ ਖਰਚੇ ਦੀ ਜਾਂ ਕਿਸੇ ਕਾਉਂਸਲਰ ਦੇ ਜਾਂ ਕਿਸੇ ਅਫਸਰ ਦੀ ਖਰਚੇ ਦੀ ਲੈਣੀ, ਤਾਂ ਤੁਹਾਨੂੰ ਪਹਿਲਾਂ ਬੇਸਿਕਲੀ ਥੱਲਿਓਂ ਜਿਹੜੇ ਡੈਜ਼ਿਗਨੇਟ ਕੀਤੇ ਹੁੰਦੇ, ਜਿੱਦਾਂ let's say BDO ਦਫ਼ਤਰ ਦੇ ਵਿੱਚ ਉਹਨਾਂ ਨੇ ਇੱਕ ਆਦਮੀ PIO designate ਕੀਤਾ ਹੁੰਦਾ, ਪਬਲਿਕ ਇਨਫੋਰਮੇਸ਼ਨ ਅਫਸਰ। ਲਾਈਕਵਾਈਜ਼ ਸਾਰੇ ਮਹਿਕਮਿਆਂ ਨੇ ਪੰਜਾਬ ਦੇ ਵਿੱਚ PIO ਨਾਮਜ਼ਦ ਕੀਤੇ ਹੁੰਦੇ, ਤੁਸੀਂ ਅਰਜ਼ੀ ਉੱਥੇ ਦਿੰਦੇ ਹੋ। ਲੇਕਿਨ ਪਿਛਲੇ 3 ਸਾਲਾਂ 'ਚ ਥੱਲੇ ਤਾਂ ਬਿਲਕੁਲ ਇਨਕਾਰੀ ਹੋ ਗਏ ਨਾ ਕਿ ਅਸੀਂ ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਨਹੀਂ ਗੀ। ਬਹੁਤ ਸਾਰੇ ਐਕਟਿਵਿਸਟਾਂ ਨੂੰ ਇਹਨਾਂ ਨੇ ਬਲੈਕਲਿਸਟ ਕਰਤਾ, ਉਹਨਾਂ ਨੂੰ ਕਹਿ ਤਾ ਕਿ ਤੁਸੀਂ ਸਾਡੇ ਕਮਿਸ਼ਨ ਨਹੀਂ ਵੜ ਸਕਦੇ। ਪੰਜਾਬ ਦੇ ਵਿੱਚ ਬਹੁਤ ਸਾਰੇ RTI ਐਕਟਿਵਿਸਟਾਂ ਦੇ ਉੱਤੇ FIR ਦਰਜ ਕਰਤੀ, ਉਹਨਾਂ ਨੂੰ ਡਰਾਇਆ, ਧਮਕਾਇਆ ਕਿ ਕਿਸੇ ਤਰੀਕੇ ਨਾਲ ਸਾਡੀ ਸਰਕਾਰ ਦੀ ਕੋਈ ਜਾਣਕਾਰੀ ਜਿਹੜੀ ਬਾਹਰ ਨਾ ਜਾ ਸਕੇ। ਤਾਂ ਮੈਂ ਸੋਚਿਆ ਕਿ ਅੱਜ ਕੱਲ੍ਹ RTI act 2005, sorry, ਮੈਂ ਤਿੰਨ ਕਹਿ ਤਾ ਸੀਗਾ, RTI act 2005, ਆਪਾਂ ਸਿਰਫ ਇਸ ਦਾ ਜੋ ਘਾਣ ਹੋਇਆ ਪੰਜਾਬ 'ਚ, ਜੋ ਇਹਨੂੰ ਤਹਿਸ ਨਹਿਸ ਕੀਤਾ ਗਿਆ, ਤਾਂ ਕਿ ਪੰਜਾਬ ਸਰਕਾਰ ਦੀਆਂ ਅੰਦਰ ਖਾਤੇ ਘਪਲੇ, ਭ੍ਰਿਸ਼ਟਾਚਾਰ, ਇਹਦਾ ਕਿਸੇ ਨੂੰ ਪੰਜਾਬ ਦੇ ਵਿੱਚ ਜਾਣਕਾਰੀ ਨਾ ਮਿਲ ਸਕੇ, ਉਹਦੇ ਤੇ ਸੰਖੇਪ ਚਰਚਾ ਕਰਨੀ। ਮੈਂ ਆਪ ਖੁਦ ਬਹੁਤ RTI ਅਰਜ਼ੀਆਂ ਪਾਈਆਂ, ਜਿਹੜੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਉਹਦੇ ਚ RTI ਦੀ ਆਪਾਂ ਨੂੰ ਅਰਜ਼ੀ ਥੱਲੇ ਲੈਵਲ ਤੇ ਅਸੀਂ ਪਾਉਂਦੇ ਸੀ, ਜਾਣਕਾਰੀ ਮਿਲ ਜਾਂਦੀ ਸੀ। ਮੈਂ ਇੱਕ ਪਾਈ 2023 ਦੇ ਵਿੱਚ, ਜਦੋਂ ਸਰਕਾਰ ਬਣੀ ਤਾਂ ਇਹਨਾਂ ਨੇ ਵੱਡੇ ਵੱਡੇ ਬੰਦਿਆਂ ਨੂੰ ਈਥਨੋਲ ਦੇ ਲਾਇਸੈਂਸ ਦਿੱਤੇ ਭਗਵੰਤ ਮਾਨ ਸਰਕਾਰ ਨੇ। ਉਹਦੇ ਵਿੱਚ ਕਾਂਗਰਸ ਦਾ ਇੱਕ ਲੀਡਰ ਵੀ ਆ ਜਿਹੜੇ ਕਹਿੰਦੇ ਅਸੀਂ ਲੜਦੇ ਆ ਉਹਦੇ ਨਾਲ, ਭਗਵੰਤ ਮਾਨ ਨਾਲ, ਤੇ ਭਗਵੰਤ ਕਹਿੰਦਾ ਅਸੀਂ ਕਾਂਗਰਸ ਨੂੰ ਰੋਜ਼ ਗਾਲਾਂ ਕੱਢਦੇ। ਸਾਡਾ ਇਹ ਕਾਂਗਰਸ ਦਾ ਧਨਾਢ ਵਪਾਰੀ, ਸ਼ੂਗਰ ਮਿੱਲਾਂ ਦਾ ਮਾਲਕ, ਉਹਨੂੰ ਈਥਨੋਲ ਦਾ ਲਾਇਸੈਂਸ ਦਿੱਤਾ। ਪਰ ਮੇਰੀ RTI ਦੀ ਜਾਣਕਾਰੀ ਥੱਲੇ ਲੈਵਲ ਦੇ ਉੱਤੇ ETO ਨੇ ਨਹੀਂ ਦਿੱਤੀ। ਫਿਰ ਮੈਂ ਆਣ ਕੇ ਉੱਪਰਲਾ ਜਿਹੜਾ ਉਹਨਾਂ ਦਾ ਨੈਕਸਟ PIO ਸੀਗਾ, ਐਪੀਲੇਂਟ ਅਥਾਰਟੀ, ਉਹਨੇ ਨਹੀਂ ਦਿੱਤੀ। ਫਿਰ ਮੈਂ ਆਇਆ ETC, Excise and Taxation Commissioner Chandigarh, ਉਹਨੇ ਵੀ ਨਹੀਂ ਦਿੱਤੀ। ਅਲਟੀਮੇਟਲੀ ਜਿਹੜੀ ਸੀ ਜਾਣਕਾਰੀ, ਉਹ ਮੈਨੂੰ ਜਾਣ ਤੋਂ ਪਹਿਲਾਂ ਇਹਨਾਂ ਦੇ ਕਿਸੇ ਕਮਿਸ਼ਨਰ ਨੇ ਨਹੀਂ ਦਿੱਤੀ। ਸੁਰੇਸ਼ ਅਰੋੜਾ ਜਿਹੜੇ ਫਾਰਮਰ DGP ਸੀ ਪੰਜਾਬ ਪੁਲਿਸ ਦੇ, ਉਹਨਾਂ ਕੋਲ ਮੈਂ ਪੇਸ਼ ਹੋ ਕੇ ਤਾਂ ਉਹਨਾਂ ਨੇ ਮੈਨੂੰ ਜਾਣਕਾਰੀ ਮੁਹੱਈਆ ਕਰਾਈ। ਦੋ ਵੱਡੇ ਵਿਅਕਤੀਆਂ ਨੂੰ, ਅਮੀਰਜ਼ਾਦਿਆਂ ਨੂੰ ਭਗਵੰਤ ਮਾਨ ਨੇ ਈਥਨੋਲ ਦੇ, ਈਥਨੋਲ ਤੁਹਾਨੂੰ ਪਤਾ ਕਿ ਪੈਟਰੋਲ ਤੇ ਡੀਜ਼ਲ ਦੇ ਕੰਮ ਆਉਂਦਾ, ਇਹਦੇ ਜਿਹੜੇ ਗਾਹਕ ਨੇ ਉਹ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਤੇ ਰਿਲਾਇੰਸ ਵਰਗੀਆਂ ਵੱਡੀਆਂ ਕੰਪਨੀਆਂ ਨੇ। ਇੱਕ ਦਿੱਤਾ ਮਿੱਤਲ ਪਰਿਵਾਰ ਆ, ਬਠਿੰਡੇ ਦੇ ਵਿੱਚ ਉਹਨਾਂ ਦੀ ਰਿਫਾਈਨਰੀ ਆ, ਉਹਨਾਂ ਦੀ ਡਿਸਟਿਲਰੀ ਆ, ਤੇ ਇੱਕ ਦਿੱਤਾ ਰਾਣੇ ਗੁਰਜੀਤ ਨੂੰ, ਜਿਹੜਾ ਕਾਂਗਰਸ ਦਾ MLA ਵੀ ਆ, ਤੇ ਉਹਨੂੰ ਈਥਨੋਲ ਦਾ ਲਾਇਸੈਂਸ ਦਿੱਤਾ। ਔਰ ਦਿੱਤਾ ਵੀ ਬੜੇ ਭੇਤ ਭਰੇ ਹਾਲਾਤਾਂ, ਜਦੋਂ ਇੱਧਰਲੇ ਪਾਸੇ ਜਲੰਧਰ ਦੀ ਜਿਮਨੀ ਚੋਣ ਲੋਕ ਸਭਾ ਦੀ ਚੱਲ ਰਹੀ ਸੀਗੀ, ਉਹਦੇ ਇਵਜ਼ ਵਿੱਚ ਜਿਵੇਂ ਕਿਸੇ ਨੂੰ ਇਨਾਮ ਦਿੱਤਾ ਹੁੰਦਾ। ਪਰ ਚਲੋ, ਉਸ ਗੱਲ ਨੂੰ ਵੀ ਮੈਂ ਛੱਡ ਦੇਣਾ ਕਿ ਇੱਕ MLA ਨੂੰ, ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਥੱਲੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਅਲਟੀਮੇਟਲੀ ਕਮਿਸ਼ਨ, ਉਹ ਵੀ ਸੁਰੇਸ਼ ਅਰੋੜਾ ਜੀ ਜਿਹੜੇ DGP ਪੁਰਾਣੀ ਸਰਕਾਰ ਦੇ ਨਿਯੁਕਤ ਕੀਤੇ ਸੀਗੇ, ਉਹਨਾਂ ਨੇ ਜਾਣਕਾਰੀ ਦਿੱਤੀ। ਤਾਂ